ਅਸਲਾਮ ਅਲੈਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ ਗਿਆਰਵੀਂ ਸ਼ਰੀਫ਼ ਦਾ ਪੈਗ਼ਾਮ, ਗਿਆਰਵੀਂ ਸ਼ਰੀਫ਼ ਦਾ ਸੁਨੇਹਾ ਲੈ ਕੇ ਹਾਜ਼ਰ ਹੋਇਆ ਹਾਂ। ਸੋ ਦੋਸਤੋ, ਇਸ ਮਹੀਨੇ ਦੀ, ਜਿਹੜਾ ਕਿ ਇਹ ਸਾਲ 2023 ਦਾ ਲਾਸਟ ਮਹੀਨਾ ਹੈ, ਦਸੰਬਰ ਮਹੀਨਾ ਹੈ, ਇਸ ਮਹੀਨੇ ਦੀ, ਇਸ ਸਾਲ ਦੀ ਜੋ ਆਖਰੀ ਗਿਆਰਵੀਂ ਸ਼ਰੀਫ਼ ਹੈ, ਉਹ ਹੈ 23 ਦਸੰਬਰ, ਦਿਨ ਸ਼ਨੀਵਾਰ 2023, ਇਹ ਸਾਲ ਦੀ ਆਖਰੀ ਗਿਆਰਵੀਂ। ਸੋ ਆਪਾਂ ਸਾਰਿਆਂ ਨੇ ਰਲ ਮਿਲ ਕੇ ਅਬਦੁਲ ਕਾਦਰ ਸ਼ਾਹ ਜਿਲਾਨੀ ਮਹਿਬੂਬ ਸੁਬਹਾਨੀ ਪੀਰੇ ਪੀਰਾਂ ਮੀਰੇ ਮੀਰਾਂ ਗੌਸ ਪਾਕ ਗਿਆਰਵੀਂ ਵਾਲੀ ਸਰਕਾਰ ਦੀ ਇਹ ਸਾਲ ਦੀ ਆਖਰੀ ਗਿਆਰਵੀਂ ਸ਼ਰੀਫ਼ ਦੇਣੀ ਹੈ ਅਤੇ ਨਵੇਂ ਸਾਲ ਲਈ ਖੈਰਾਂ, ਬਰਕਤਾਂ, ਫੈਜ਼ ਮੰਗਣੇ ਆ ਅਤੇ ਮੀਰਾ ਗੌਸ ਪਾਕ ਸਰਕਾਰ ਦਾ ਸ਼ੁਕਰ ਅਦਾ ਕਰਨਾ ਆ। ਸੋ ਆਪਾਂ ਸਾਰਿਆਂ ਨੇ 23 ਦਸੰਬਰ ਨੂੰ ਸ਼ਾਮ 5:15 ਵਜੇ ਗਿਆਰਵੀਂ ਸ਼ਰੀਫ਼ ਦਾ ਖਤਮ ਦਵਾਉਣਾ ਆ। ਮੀਰਾ ਗੌਸ ਪਾਕ ਸਰਕਾਰ ਦੇ ਨਾਮ ਦੀ ਨਿਆਜ਼ ਬਣਾਉਣੀ ਆ, ਚਿਰਾਗ ਰੋਸ਼ਨ ਕਰਨਾ ਆ, ਦਰੂਦ ਪਾਕ ਪੜ੍ਹਨਾ ਆ। ਸੋ ਇੱਕ ਵਾਰ ਫਿਰ ਦੱਸ ਦਈਏ, ਇਹ ਸਾਲ ਯਾਨੀ ਕਿ ਦਸੰਬਰ ਮਹੀਨੇ ਦੀ ਆਖਰੀ ਗਿਆਰਵੀਂ ਸ਼ਰੀਫ਼ 23 ਦਸੰਬਰ ਦਿਨ ਸ਼ਨੀਵਾਰ 2023 ਨੂੰ ਹੈ ਤੇ ਆਪਾਂ ਸਾਰਿਆਂ ਨੇ ਮੀਰਾ ਗੌਸ ਪਾਕ ਸਰਕਾਰ ਨੂੰ ਯਾਦ ਕਰਨਾ ਤੇ ਉਹਨਾਂ ਦੀ ਗਿਆਰਵੀਂ ਸ਼ਰੀਫ਼ ਦੇਣੀ ਹੈ। ਸੋ ਦੋਸਤੋ, ਇਸੇ ਤਰ੍ਹਾਂ ਦੇ ਗਿਆਰਵੀਂ ਸ਼ਰੀਫ਼ ਦੇ ਪੈਗ਼ਾਮ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।